ਮੈਮ, ਅੱਜ ਆਈਲੈਟਸ ਸੈਂਟਰ ਬੰਦ ਦੀ ਕਾਲ ਦਿੱਤੀ ਗਈ ਹੈ, ਕੀ ਕਾਰਨ ਹੈ ਜੀ?
ਇਹ ਬਰਨਾਲਾ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਜੀ, ਜਿਹਦੇ ਵਿੱਚ ਮਤਲਬ ਉਹਨਾਂ ਦਾ ਇਮੀਗ੍ਰੇਸ਼ਨ ਵਾਲਿਆਂ ਨਾਲ ਕੋਈ ਡਿਸਪਿਊਟ ਸੀਗਾ। ਉਹਨਾਂ ਦੇ ਇਮੀਗ੍ਰੇਸ਼ਨ ਸੈਂਟਰ ਤੇ ਧਰਨਾ ਦੇਣਾ ਤਾਂ ਚਲੋ ਦਿੱਤਾ, ਉਹਨਾਂ ਦੀਆਂ ਜਿਹੜੇ ਅਦਰ ਬਿਜ਼ਨੈਸਸ ਨੇ ਉਹਨਾਂ ਦੇ ਮੂਹਰੇ ਜਾ ਕੇ ਧਰਨੇ ਦਿੱਤੇ, ਡਾਂਗਾਂ ਲੈ ਕੇ ਬੈਠ ਗਏ। ਅਸੀਂ ਉਹਦੇ ਬਿਲਕੁਲ ਖਿਲਾਫ ਹਾਂ, ਉਹਦੇ ਲਈ ਇਹ ਧਰਨਾ ਦਿੱਤਾ। ਉਹਨਾਂ ਦੀ ਅਸੀਂ ਆਪਦੀ ਜਿਹੜੀ ਸਾਡੀ ਕਮਿਊਨਿਟੀ ਆ, ਅਸੀਂ ਉਹਦੀ ਫੇਵਰ ਦੇ ਵਿੱਚ ਅੱਜ ਬੰਦ ਦੀ ਕਾਲ ਦਿੱਤੀ ਆ। ਤੇ ਜੇ ਇਹ ਮਤਲਬ ਇਦਾਂ ਦੀ ਗੁੰਡਾਗਰਦੀ ਫਿਊਚਰ 'ਚ ਵੱਧਦੀ ਆ ਤਾਂ ਫਿਰ ਅਸੀਂ ਵੀ ਉਹਦੇ ਖਿਲਾਫ ਆ ਜਿਹੜਾ ਆਉਣ ਵਾਲੇ ਸਮੇਂ 'ਚ ਫਿਰ ਹੋਰ ਸਖਤ ਐਕਸ਼ਨ ਲਵਾਂਗੇ ਔਰ ਇਹਨੂੰ ਵਧਾਵਾਂਗੇ।
ਤੇ ਮੈਮ, ਬੰਦ ਦੀ ਕਾਲ ਜਿਹੜੀ ਇਕੱਲੇ ਮੁਕਤਸਰ ਹੈ ਜਾਂ ਆਲ ਪੰਜਾਬ ਹੈ ਜੀ?
ਇਹ ਆਲਮੋਸਟ ਆਲ ਮਾਲਵਾ ਜੀ। ਅਗਲੇ ਦਿਨਾਂ ਦੇ ਵਿੱਚ 17 ਤਰੀਕ ਦੇ ਵਿੱਚ ਬਾਕੀ ਵੀ ਹੈਗਾ। 16 ਦੇ ਵਿੱਚ ਅੱਜ ਮੁਕਤਸਰ ਬੰਦ ਆ ਜੀ, ਕੋਟਕਪੂਰਾ ਬੰਦ ਆ, ਫਰੀਦਕੋਟ ਬੰਦ ਆ, ਬਠਿੰਡਾ ਬੰਦ ਆ ਔਰ ਬਰਨਾਲਾ ਕੱਲ ਬੰਦ ਸੀਗਾ। ਉੱਥੇ ਬੈਠੇ ਹੋਏ ਆ ਸਾਡੀਆਂ ਮਤਲਬ ਜਿਹੜਾ ਵਪਾਰੀ ਵਰਗ ਆ, ਉਹ ਸਾਰਾ ਇਕੱਠਾ ਹੋ ਕੇ ਉਹਨਾਂ ਦੇ ਅਗੇਂਸਟ ਬੈਠਾ ਹੋਇਆ। ਇੱਕ ਸਾਈਡ ਤੇ ਫਾਰਮਰਸ ਬੈਠੇ ਹੋਏ ਨੇ, ਦੂਜੀ ਸਾਈਡ ਤੇ ਉਹ ਵੀ ਬੰਦੇ ਬੈਠੇ ਹੋਏ ਆ, ਸਾਡੇ ਬੰਦੇ ਹੀ ਬੈਠੇ ਹੋਏ ਨੇ।
ਦੇਖੋ ਜੀ, ਮੁਕਤਸਰ ਆਈਲੈਟਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਨੇ ਜੋ ਪੰਜਾਬ ਦੇ ਵਿੱਚ ਇਹ ਧਰਨਾ ਕਲਚਰ ਡਿਵੈਲਪ ਹੋ ਰਿਹਾ, ਉਹਦੇ ਖਿਲਾਫ ਵਿੱਚ ਬੰਦ ਦਾ ਐਲਾਨ ਕੀਤਾ ਹੈ। ਅਸੀਂ ਕਿਸੇ ਪਾਰਟੀ ਦਾ ਸਪੋਰਟ ਨਹੀਂ ਕਰ ਰਹੇ। ਅਸੀਂ ਸਿਰਫ ਜੋ ਇਹ ਅਖੌਤੀ ਧਰਨਾ ਕਲਚਰ ਇਹਨਾਂ ਨੇ ਡਿਵੈਲਪ ਕਰਤਾ ਪੰਜਾਬ ਵਿੱਚ, ਉਹਦੇ ਖਿਲਾਫ ਆ। ਜੇ ਕੋਈ ਦੋਸ਼ੀ ਆ, ਉਹਦੇ ਲਈ ਪੰਜਾਬ ਪੁਲਿਸ ਹੈ, ਕੋਰਟ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ। ਤੇ ਇਹ ਜੋ ਸੜਕਾਂ ਰੋਕ ਕੇ ਐਦਾਂ ਧਰਨੇ ਲਾਏ ਜਾ ਰਹੇ ਆ, ਲੋਕਾਂ ਦਾ ਕਾਰੋਬਾਰ ਨੂੰ ਔਰ ਉਹਨਾਂ ਦੇ ਆਮ ਜੋ ਜਨਜੀਵਨ ਆ ਉਹਨੂੰ ਪ੍ਰਭਾਵਿਤ ਕੀਤਾ ਜਾ ਰਿਹਾ। ਅਸੀਂ ਇਹਦੇ ਖਿਲਾਫ ਅੱਜ ਸਾਰੇ ਹੀ ਮੁਕਤਸਰ ਆਈਲੈਟਸ ਐਂਡ ਇਮੀਗ੍ਰੇਸ਼ਨ ਜਿਹੜੀ ਐਸੋਸੀਏਸ਼ਨ ਆ, ਉਹਨਾਂ ਨੇ ਬੰਦ ਦਾ ਐਲਾਨ ਕੀਤਾ।
ਤੇ ਇੱਕ ਦਿਨ ਦਾ ਹੀ ਹੈ ਕਿ ਸਰ ਅੱਗੇ ਵੀ ਹੋਊਗਾ?
ਇਹ ਫਿਲਹਾਲ ਇੱਕ ਦਿਨ ਦਾ ਹੀ ਹੈ ਔਰ ਉਸ ਤੋਂ ਬਾਅਦ ਚ ਫਿਰ ਜੋ ਅੱਗੇ ਸਾਨੂੰ ਹੋਏਗਾ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਦੇਖੋ, ਸਰਕਾਰ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਕਿ ਜੋ ਦੋਸ਼ੀ ਹੈ, ਕੋਈ ਵੀ ਪਾਰਟੀ ਦੋਸ਼ੀ ਹੈ, ਚਾਹੇ ਉਹ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਹੈ, ਤਾਂ ਸਰਕਾਰ ਉਸ ਨੂੰ ਇਨਸਾਫ ਦੇਵੇ। ਉਹ ਆਪਣਾ ਇਨਵੋਲਵੇਸ਼ਨ ਉਹਦੇ ਵਿੱਚ ਹੋਣੀ ਚਾਹੀਦੀ ਹੈ, ਸਰਕਾਰ ਆਪਣਾ ਕੰਮ ਕਰੇ। ਤੋ ਜਿਹੜੇ ਇਹ ਬੰਦੇ ਐਦਾਂ ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ ਸੜਕਾਂ ਰੋਕ ਕੇ, ਔਰ ਉਹਨਾਂ ਦੇ ਵੀ ਖਿਲਾਫ ਵੀ ਇੱਕ ਐਕਸ਼ਨ ਲਵੇ।
ਜੇ ਮੰਨ